ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਹਾਂ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा आए।
ਜੱਟੀ ਪੁਣ ਪੁਣ ਪੀਂਦੀ ਸੀ ਪਾਣੀ ਤੇ ਬਾਲਣ ਉੱਤੇ ਲਾ ਲਈ ਜੱਟ ਨੇ।
ਜੱਟੀ ਦੰਦਾਂ ਨਾਲ ਬਾਲਣ ਟੋਕ ਕੇ ਲਿਆਈ ਆ, ਪਾਣੀ ਤਾਂ ਦੰਦਾਂ ਨਾਲ ਹੀ ਪੁਣ ਦਿੰਦੀ ਹੋਣੀ ਆ।
ਪੁਣ ਪੁਣ, ਵਾਓ, ਜੱਟੀ ਪੁਣ ਪੁਣ ਪੀਂਦੀ ਸੀ ਪਾਣੀ ਬਾਲਣ।
ਤੂੰ ਆ ਗਈ ਹੁਣ, ਬਸ ਤੇਰੀ ਕਮੀ ਸੀ ਇੰਸਟਾ ਤੇ। ਪਾਣੀ ਪੁਣ ਲੈਂਦੀ ਆ ਦੰਦਾਂ ਨਾਲ।
ਵਾਲੀ ਲੋਕਾਂ ਨੇ ਵੇਖ ਲਓ, ਬਾਲਣ ਲਿਆਂਦਾ ਸੀ। ਹੈਲੋ ਗਾਇਸ, ਕਿਵੇਂ ਆ? comment ਸਹੀ।
ਭੈਣੇ, ਤੂੰ ਦੋ ਦੰਦ ਦੇ ਦੇ ਸਾਨੂੰ, ਲੱਕੜ ਪਾੜਨੀ ਸੀ ਅਸੀਂ। ਜੀਭ ਨਾ ਵਢਾ ਲਈਂ ਕਿਤੇ ਭੈਣੇ।
ਰਾਜ ਬੜਾ ਸਹੀ ਗਾਇਆ, ਸੁਣੋ। ਚੰਡੀਗੜ੍ਹ ਦੀ ਨਜ਼ਾਰਿਆਂ ਨੇ ਪੱਟਿਆ, ਕਿਸੇ ਲੱਖ ਲਵਾਰਿਆਂ ਨੇ ਪੱਟਿਆ।
ਚੰਡੀਗੜ੍ਹ ਨਾ ਨਾ ਚੰਡੀਗੜ੍ਹ, ਲੱਕ ਦੇ ਹੁਲਾਰਿਆਂ ਨੇ ਪੱਟਿਆ। ਦਵਾਈ ਕਿੰਨੇ ਦਿਨ ਰਹਿ ਗਈ ਆ ਨਰੇਸ਼? ਕਿਸੇ ਲੱਕ ਦੇ ਲਹਾਰੇ ਨੇ ਪੱਟਿਆ।
ਵਰਗੇ ਮੈਂ ਕਾਹਦੀ ਕਰੀ ਤਰੱਕੀ।
ਸਟਰਗਲ ਤੋਂ ਸਾਰੇ ਹੱਸਦੇ ਆ, ਸਕਸੈਸ ਕੋਈ ਵੀ ਜਰਦਾ ਨਹੀਂ।
ਇਹ ਕੰਮ ਛੱਡੀਂ ਨਾ, ਸੌਖਾ ਵਾ। ਸਾਨੂੰ ਪਤਾ ਤੇਰੀ ਦਲੇਰੀ ਦਾ, ਤੂੰ ਪੀਨਾ ਨਾਲੀ ਦਾ ਪਾਣੀ, ਅਸੀਂ ਮਜ਼ਾਕ ਨਹੀਂ ਸਮਝਿਆ। ਫਰਕ ਪੈ ਗਿਆ ਇਹਦੇ ਦਿਮਾਗ ਵਿੱਚ।
ਓ ਭਾਵੇਂ ਚਾਲਾਂ ਚੱਲਣ ਬੜੀਆਂ, ਤਾਂ ਵੀ ਮੈਂ ਕੁੜੇ ਹਰਦਾ ਨਹੀਂ।
ਹੁਣ ਤੇਰੇ ਐਂਟੀ ਹੋ ਹੋ ਖੜਦੇ ਆ ਜਿਹੜੇ।
ਖੱਬੇ ਹੱਥ 'ਚ ਗੋਲ ਗੱਪਾ, ਸੱਜੇ ਹੱਥ 'ਚ ਆ ਗਿਆ ਵਾ। ਇਸ ਤੋਂ ਅਗਲੀ ਵੀਡੀਓ ਬਰਗਰ ਤੇ ਗੂੰ ਰੱਖ ਕੇ ਖਾਣਾ ਬਾਈ।
ਸੂਰਮੇ ਤਰੀਕਾਂ ਤੇ ਦੁਨੀਆ ਦਰਸ਼ਨ ਕਰਦੀ।
ਸੂਰਮਾ ਤਾਂ ਨਾਲੀ ਵਿੱਚ ਡਿੱਗ ਪਿਆ। ਸੂਰਮਾ ਥੱਲੇ ਤਾਂ ਦੇਖ ਲੈਂਦਾ, ਬੂਥਾ ਚੱਕਿਆ ਕਿੱਦਾਂ।
ਸੂਰਮੇ ਤਰੀਕਾਂ ਤੇ ਦੁਨੀਆ ਦਰਸ਼ਨ ਕਰਦੀ।
ਪਾਲਾ ਕਿਸੇ ਪੰਪ ਵਿੱਚ ਆਇਆ ਏ ਤਾਂ। ਕੀ ਗੱਲ ਹੋ ਗਈ ਥਾਣੇਦਾਰ ਅੰਕਲ?
ਨੈਣ ਨਕਸ਼ ਜਮਾ ਤਿੱਖੇ ਨੇ, ਰੰਗ ਪੱਕਾ ਮਰ ਜਾਣੇ ਦਾ, 18 ਇੰਚ।
ਪਸਲੀ ਟੁੱਟ ਜੂ ਕੋਈ, ਰਹਿਣ ਦੇ ਜਿੰਮ ਨੂੰ ਭਰਾਵਾ। ਪਲੇਟ ਵਰਕਆਊਟ ਕਰ ਰਹੀ ਆ, ਇਹਨੇ ਜੜ੍ਹਾਂ ਤੋਂ ਬਾਹਾਂ ਕਢਵਾ ਲੈਣੀਆਂ ਨੇ।
ਨੈਣ ਨਕਸ਼ ਜਮਾ ਤਿੱਖੇ ਨੇ, ਰੰਗ ਪੱਕਾ ਮਰ ਜਾਣੇ ਦਾ, 18 ਇੰਚ।
ਭਰਾਵਾ, ਜਿੰਮ ਤੂੰ ਲਾ ਰਿਹਾ, ਸ਼ਰਮ ਸਾਨੂੰ ਆ ਰਹੀ ਆ। ਪੰਜਾਬ ਦੇ ਮਿਹਨਤੀ ਮੁੰਡੇ, ਵਾਹ ਜੀ ਵਾਹ, ਭਲਵਾਨ ਜੀ ਜਿੰਦਾ ਰਹੋ। ਭਾਵੇਂ ਉਹਨੂੰ ਹਾਰਟ ਅਟੈਕ ਆ ਜਾਂਦਾ, ਦਫਾ ਹੋਣੇ ਨੇ ਮਾਰ ਹੀ ਦੇਣਾ ਸੀ ਵਿਚਾਰਾ।
ਜਮਦੂਤ ਲੈਣ ਆ ਗਏ ਤੈਨੂੰ ਪੁੱਤ। ਵਿਚਾਰੇ ਨੂੰ ਲੱਗਾ ਯਮਰਾਜ ਦੇ ਝੋਟੇ ਲੈਣ ਆ ਗਏ ਆ। ਬਰਥਡੇ ਦੀ ਜਗ੍ਹਾ ਤੇ ਐਂਡ ਹੋ ਜਾਣਾ ਸੀ। ਖਤਮ, ਬਾਏ ਬਾਏ ਟਾਟਾ। ਡਰੋ ਨਾ ਮੱਲੋ, ਬਾਬਾ ਹੀ ਆ। ਉੱਠਿਆ ਤਾਂ ਆਏਂ ਜੀ ਜਿਵੇਂ ਸਵਰਾਜ ਦਾ ਕਲੱਚ ਛੱਡਿਆ ਹੋਵੇ ਹੁੰਦਾ ਟਰਾਲੀ ਤੇ। ਤੁਸੀਂ ਐਵੇਂ ਪਿੱਛੇ ਭੱਜੇ, ਚਾਚਾ ਤਾਂ ਸੌਣ ਆਇਆ।
ਤੂੰ ਅੱਖਾਂ ਨਾਲ ਗੱਲਾਂ ਕਰਦੀ ਹੈ, ਲੱਗਦੀ ਏ ਹੀਰ
ਨੀ ਮੈਂ ਠੁਮਕ ਠੁਮਕ ਜਾਂਦੀ ਆ ਮਾਹੀਏ ਦੇ ਨਾਲ। ਹਾਏ ਓਏ ਨੀ ਤੇਰਾ ਲੱਕ ਹਿੱਲੇ, ਮਜਾਜਣ ਜਾਂਦੀ ਆ। ਮੁੰਡਾ ਨਹੀਂ ਮਾੜਾ, ਮੁੰਡੇ ਦੇ ਲੱਛਣ ਮਾੜੇ ਆ।
ਵਰਗੀ। ਤੂੰ ਅੱਖਾਂ ਨਾਲ ਗੱਲਾਂ ਕਰਦੀ ਹੈ, ਲੱਗਦੀ
ਮਰ ਜਾਣੇ ਸਾਰੇ ਸੇਮ ਹੀ ਤੁਰਦੇ ਆ। ਹਾਏ ਨੀ ਤੇਰਾ ਲੱਕ 28। ਤੋਰ ਬਦਲ ਲਈ ਮੋਰਾਂ ਨੇ ਤੇਰੀ ਤੋਰ ਦੇਖ ਕੇ।
ਹਾਂਜੀ ਜੀ, ਕਿੱਦਾਂ ਆਪਣੇ ਵੱਲੋਂ ਸਾਰੇ? ਆਪਣੇ ਵੱਲੋਂ 29 ਜਨਵਰੀ ਸਾਰਿਆਂ ਨੂੰ ਸ਼ੁਭ ਕਾਮਨਾ ਆਪਣੇ ਵੱਲੋਂ।
ਡਬਲ ਕਲਿੱਕ ਆਪਣੇ ਵੱਲੋਂ। ਅੱਧਾ ਕਿਲੋ ਸੀਨ ਅੰਦਰ ਖਿੱਚ ਕੇ ਬੋਲਦਾ।
ਜਿੰਨੇ ਨੇ ਆਪਣੇ ਲਈ ਹੈਪੀ ਡਬਲ ਇੱਕ। ਧੰਨਵਾਦ ਬਈ ਸਾਰਿਆਂ ਦਾ, thank you.
Happy P double ਇੱਕ ਉਸਤਾਦ ਜੀ। ਹੈਪੀ ਡਬਲ ਇੱਕ, ਧੰਨਵਾਦ ਬਾਈ ਸਾਰਿਆਂ ਦਾ, thank you. Naresh Kharar ਵਾਲੇ ਨੇ ਇਸ ਬੰਦੇ ਦਾ ਕੰਮ ਰੋਕਤਾ।
ਹੋਰ ਕੀ ਕਰਦਾ, ਕੀ ਕਰਦਾ? ਉਹ ਮੋਗੇ ਵੱਲ ਲੈ ਕੇ ਜਾਣਾ ਥਾਣੀ ਫਿਰਦਾ, ਮੇਰੇ ਨੰਬਰ ਤੇ ਭਰੀ।
ਵੀਰੇ, ਜਦੋਂ ਸੰਗਰੂਰ ਆਇਆ ਮੇਰੇ ਤਾਂ ਚਪੇੜਾਂ ਲਾ ਕੇ ਜਾਈਂ। ਬਾਈ ਤੂੰ ਤਾਂ ਸੱਚੀ ਗੁੱਡ ਲੱਕ ਆ। ਰੀਲ ਬਣਾ ਕੇ ਮੰਗਲ ਸੂਤਰ ਨਾਲ ਮੇਰਾ ਗਲਾ ਘੁੱਟ ਦੀਂ ਵੀਰ।
ਉਹ ਮੋਗੇ ਵੱਲ ਲੈ ਕੇ ਜਾਣਾ ਥਾਣੀ ਫਿਰਦਾ, ਮੇਰੇ ਨੰਬਰ ਤੇ ਭਰੀ ਜੱਟ ਰਾਣੀ ਫਿਰਦਾ, ਉਹ ਮੈਨੂੰ
ਮੈਨੂੰ ਤਾਂ AI ਨਾਲ ਬਣਾਈ ਲੱਗਦੀ ਏ ਤਾਂ। ਵਿਆਹ ਹੀ ਪਤੰਦਰ ਇੰਸਟਾ ਤੇ ਰੀਲ ਬਣਾਉਣ ਨੂੰ ਕਰਵਾਉਂਦੇ ਆ। 12 ਛਾਤੀਆਂ ਸਾਡੀ ਗੋਲੀ ਤੇ ਮਾਰ ਵੀਰ। ਬ੍ਰੋ, ਟਾਈਮ ਕੱਢ ਕੇ ਮੈਨੂੰ ਗੋਲੀ ਮਾਰ ਦੇ ਯਾਰ।
ਮੈਨੂੰ ਸਿਰੇ ਦਾ ਸ਼ਿਕਾਰੀ, ਤੂੰ ਮੈਨੂੰ ਲੱਗਦੀ ਆਂ ਸੱਪਾਂ ਦੀ ਪਟਾਰੀ, ਸਾਡਾ ਵੀ ਸਕੋਰ ਇੰਨਾ ਮਾੜਾ ਨਾ ਰਿਹਾ।
ਤੂੰ ਪਤੰਦਰਾ ਇੱਧਰ ਖੇਡਣ ਦਿਆ, ਐਂਬੂਲੈਂਸ ਨੂੰ ਰਾਹ ਕਿੰਨੇ ਦੇਣਾ ਵਾ? ਬਾਜ ਆ ਤੂੰ ਵੀਰ ਬਾਜ। ਇਹ ਸਾਹਿਬ ਨੇ ਨਰੇਸ਼ ਖੜਰ ਵਾਲਾ, ਨਾ ਨਾ ਨਰੇਸ਼ ਕਬਾੜ ਵਾਲਾ।
ਵੇਖ ਲਓ ਮਿੱਤਰੋ, ਅੱਜ ਫੇਰ ਆ ਗਈ ਆਪਣੀ ਜਾਨ। ਵੇਲਾ ਉੱਤੇ ਕਰਨ ਲਿਖਿਆ, ਇੰਨਾ ਪਿਆਰ ਕਰਦੀ ਮੈਨੂੰ। ਗੱਲ
ਦਿਖਾਈਂ ਕਿਹੜੀ ਅੰਨ੍ਹੀ ਹੋਣੀ ਆ ਤੇਰੇ ਪਿੱਛੇ। ਭਾਬੀ ਮਿਸਤਰੀ ਨਾਲ ਦਿਹਾੜੀ ਜਾਂਦੀ ਰਹੀ ਆ, ਹੱਥ ਕਿੰਨੇ ਸਖਤ ਲੱਗ ਰਹੇ ਆ।
ਇਹ ਮੈਨੂੰ ਕਹਿੰਦੀ ਹੈ ਲਵ ਮੈਰਿਜ ਕਰਵਾਉਣ ਨੂੰ, ਪਰ ਮੈਂ ਕਰਵਾ ਨਹੀਂ ਸਕਦਾ। ਗੱਲ ਇਹ ਆ ਕਿਉਂਕਿ ਇਹਦੀ ਉਮਰ ਥੋੜੀ ਜਿਹੀ।
ਇਹ ਵੀ ਲੱਗਦੀ ਪਾਗਲ ਜਿਹੀ ਆ ਜਿਹੜੀ ਇੱਥੇ ਭਰੋਸਾ ਕਰੀ ਜਾਂਦੀ ਆ। ਮੈਂ ਡੀਪੂ ਵਾਲਾ ਬੋਲਣ ਡਿਆ, ਕਣਕ ਲੈ ਜਾ। ਬਾਈ ਤੇਰੀ ਜਾਨ ਮਿਸਤਰੀ ਨਾਲ ਕੰਮ ਕਰਦੀ ਆ ਲੱਗਦਾ, ਹੱਥ ਬੜੇ ਸਖਤ ਆ।
ਫੁਕਰੀ ਵੀ ਦੇਖ ਕੇ ਕਰਨੀ ਚਾਹੀਦੀ ਆ, ਨਹੀਂ ਤਾਂ ਬੇਇੱਜ਼ਤੀ ਬਹੁਤ ਹੋ ਜਾਂਦੀ ਆ। ਵਿਚਾਰੀ ਮਸਾਂ 10-10 ਰੁਪਏ ਇਕੱਠੇ ਕਰਕੇ ਲਿਆਈ ਸੀ, ਗੱਲ ਫੇਰ ਨਹੀਂ ਬਣੀ। ਮਸਾਂ ਹੀ ਲੈ ਕੇ ਗਿਆ ਹੋਣਾ ਕਿਸੇ ਵਿਆਹ 'ਚ।
नमस्कार भाइयों बहनों, इस बार 4
ਵੀਰ ਸਿੱਧਾ ਸੈਂਟਰ ਨਾਲ ਮੱਥਾ ਲਾ ਲਿਆ ਤੂੰ। ਸਾਰੀਆਂ ਜੂਨਾਂ ਭੋਗ ਕੇ ਹਟੂ ਲੱਗਦਾ ਇਸੇ ਜਨਮ 'ਚ।
अरे हम तो फकीर आदमी हैं, झोला लेके चल पड़ेंगे।
ਮਹਿੰਦਰ ਗੋਦੀ ਨਾ ਨਾ ਮਹਿੰਦਰ ਡੋਂਗੀ। ਹਟੀ ਨਾ ਜਿੰਨਾ ਚਿਰ ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਤੈਨੂੰ ਲੈ ਕੇ ਨਹੀਂ ਜਾਂਦਾ ਸੰਗਲ ਬੰਨ੍ਹ ਕੇ।
ब्लैक मनी, नोटबंदी, ये तो बस बन।
ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਸਲੇਡਾ ਸਾਹਿਬ। ਸਲੇਡਾ ਹੀ ਆ, ਕਿਸੇ ਦਾ ਵੀ ਰੂਪ ਧਾਰ ਕਰ ਲੈਂਦਾ ਵੀਰ।
ਕਰਦੇ comment ਕਹਿ ਕੇ ਹੀਰ ਚੋਬਰਾ ਵੇ ਹੀਰ ਚੋਬਰਾ, ਫੋਲੋ ਮੈਨੂੰ ਕਰਦੀ ਮੰਡੀ।
ਘਰੇ ਤਾਇਆ ਉਡੀਕੀ ਜਾਂਦਾ, ਇੱਧਰ ਸ਼ਿਲਪਾ ਸ਼ੈਟੀ ਬਣੀ ਆ ਤਾਈ। ਕਰ ਦਿੰਦਾ ਪਰ ਹੀਰ ਐਕਸਪਾਇਰ ਹੋ ਗਈ ਆ।
ਫੋਲੋ ਮੈਨੂੰ ਕਰਦੀ ਮੰਡੀਰ ਚੋਬਰਾ, ਫੋਲੋ ਮੈਨੂੰ ਕਰਦੀ ਮੰਡੀਰ ਚੋਬਰਾ।
ਹੀਰ ਦੇਖੋ ਨਵੀਂ ਨਵੀਂ ਜਵਾਨ ਹੋਈ ਆ ਲੱਗਦਾ। ਮਾਤਾ ਜੀ ਪਿਆਰ ਦੇ ਚੱਕਰਾਂ ਵਿੱਚ ਨਾ ਪਵੋ।
ਕਰਦੀ ਮੰਡੀਰ ਚੋਬਰਾ।
ਉਹ ਮੁੰਡਿਆਂ ਦੇ ਦਿਲਾਂ ਵਿੱਚ ਅੱਗਾਂ ਲਾਉਣੀਆਂ, ਅੱਗਾਂ ਲਾਉਣੀਆਂ।
ਗੁਰੂ ਘਰ ਇਹੋ ਜਿਹੀਆਂ ਕੁਰਸੀਆਂ ਭਾਲਦੀਆਂ ਹੁੰਦੀਆਂ ਨੇ। ਹਟੀ ਨਾ ਜਿੰਨਾ ਟਾਈਮ ਸਰਕਾਰ ਤੇਰੀ ਬੁਢਾਪਾ ਪੈਨਸ਼ਨ ਨਹੀਂ ਕੱਟਦੀ।
ਦੁਨੀਆ ਲਾ ਕੇ ਰੱਖਤੀ ਨੀ ਸੀਤੋ ਵਾਲੇ ਨੇ, ਓ ਦੁਨੀਆ ਲਾ ਕੇ।
ਬਾਈ ਪੈਨਸਲ ਦਾ ਕੋਲਾ ਟੁੱਟ ਗਿਆ ਲੱਗਦਾ, ਅੱਗੇ ਗੀਤ ਨਹੀਂ ਲਿਖਿਆ ਕੁਝ। ਦੁਨੀਆ ਹਿਲਾ ਕੇ ਰੱਖ ਦਿੱਤੀ ਨਾ ਨਾ ਦੁਨੀਆ ਲਾਹ ਕੇ ਰੱਖ ਦਿੱਤੀ।
ਓ ਸੀਤੋ ਵਾਲੇ ਨੇ ਆ ਦੁਨੀਆ ਲਾ ਕੇ ਰੱਖਤੀ।
ਅਗਲਾ ਟੱਪਾ ਅਗਲੇ ਸਾਲ ਚ ਆਊਗਾ, ਅਗਲੇ ਸੀਜ਼ਨ 'ਚ। ਫੇਰ ਕਹਿੰਦਾ ਨਰੇਸ਼ ਖਰੜ ਵਾਲਾ ਮੇਰੀ ਜਗ੍ਹਾ ਲੈ ਗਿਆ।
ਓ ਸੀਤੋ ਵਾਲੇ ਨੇ ਆ ਦੁਨੀਆ ਲਾ ਕੇ ਰੱਖਤੀ।
ਕੁਛ ਅੱਗੇ ਵੀ ਕਹਿ ਲਾ ਭਰਾਵਾ, ਭਕਾਈ ਮਾਰਦਾ ਮੇਰਾ ਸਾਲਾ।
ਜਾਂ ਤਾਂ ਆਪਾਂ ਘਰੇ ਰਜਾਈਆਂ 'ਚ ਪੈ ਕੇ ਐਕਸਟਰਾ ਸੁਪਨੇ ਦੇਖ ਸਕਦੇ ਆ, ਪਰ ਜੇ ਸੁਪਨੇ ਸੱਚ ਕਰਨੇ ਨੇ,
ਉਹ ਭਰਾ ਤੂੰ ਕੀ ਕਰਨ ਚੱਲਿਆ ਹੁਣ?
ਫਿਰ ਰਜਾਈਆਂ ਛੱਡਣੀਆਂ ਪੈਣੀਆਂ ਨੇ, ਫਿਰ ਉੱਠਣਾ ਪੈਣਾ, ਫਿਰ ਕੰਮ ਕਰਨਾ ਪੈਣਾ। ਤਾਂ ਚੋਇਸ ਤੁਹਾਡੀ ਆ ਕੀ ਕਰਨਾ, ਐਕਸਟਰਾ ਸੁਪਨੇ।
ਕੈਮਰਾਮੈਨ ਦਿਖਾਈ ਬਾਈ ਕਿਹੜਾ ਇੰਨੀ ਮਿਹਨਤ ਕਰਦਾ ਵਾ। ਵੀਰ ਹਵਾ ਵਿੱਚ ਕਿੰਨੀ ਕੈਲਰੀ ਹੁੰਦੀ ਆ?
ना मैं जाना जो भी तुमने मुझसे कहा है सेन्योरिटा,
ਤੁਹਾਡੇ ਵਿੱਚੋਂ ਸੈਨੋਰੀਟਾ ਕਿਹੜੀ ਆ? ਬਾਈ ਇੱਕ ਥਾਂ ਰੁਕ ਕੇ ਦੱਸੋ ਗੱਲ ਕੀ ਹੋਈ ਆ?
मगर फिर भी न जाने क्यों मुझे सुन के अच्छा लगा है सेन्योर।
ਬੇਟੇ ਬਚਾਓ ਬੇਟੇ ਪੜ੍ਹਾਓ। ਹਰਾਮ ਦਾ ਕਿਵੇਂ ਪਾਸੇ 'ਚ ਦਿਖਾਈ ਜਾਂਦਾ ਵਾ।
Rita.
No desvíes la mirada.
ਕਿਹੜੇ ਚੈਨ ਪੋਦ ਨੇ ਆਈਡੀ ਬਣਾ ਕੇ ਦਿੱਤੀ ਇਹਨਾਂ ਨੂੰ? ਛੋਟੇ ਪ੍ਰੋਗਰਾਮਾਂ ਲਈ ਸੰਪਰਕ ਕਰੋ।
ਜਾਪਦੀ ਏ ਜਦੋਂ ਦੀ ਤੂੰ ਜ਼ਿੰਦਗੀ ਵਿੱਚ ਆਈ, ਹਾਏ ਨੀ ਤੇਰੇ ਉੱਤੋਂ ਵਾਰ ਦੇਵਾਂ।
ਇੰਨੀ ਰੋਮਾਂਟਿਕ ਸਟੋਰੀ ਅੱਜ ਤੱਕ ਨਹੀਂ ਦੇਖੀ। ਬਾਈ, ਉਹ ਪੈਸੇ ਕਿੱਥੇ ਗਏ ਜਿਹੜੇ ਹਵਾ 'ਚ ਉਡਾਏ ਸੀ?
ਗੀਤਾਂ ਦੀ ਜਿੰਨੀ ਕਮਾਈ 20-25 ਲੱਖ ਨੂੰ ਪੈਂਦਾ ਏ।
ਚਾਲੋ ਸੇਵਕਾ, ਨਿਕਲ ਇੱਥੋਂ, ਅੱਜ ਕੰਮ ਖਤਰੇ ਵਾਲਾ ਵਾ। ਨੀ ਕੁੜੀਏ, ਤੇਰੀ ਕੀ ਮਜਬੂਰੀ ਆ?
ਟਾਈਮ ਲਈ ਤੇਰਾ।
ਮੈਨੂੰ ਲੱਗਾ ਕਿਤੇ ਤੂੰ ਪਰਸ ਲੈ ਕੇ ਭੱਜੇਗਾ। ਫੀਲਿੰਗਾਂ ਸਾਲਾ ਪਰਮੀਸ਼ ਵਰਮਾ ਵਾਲੀਆਂ ਲਈ ਜਾਂਦਾ ਵਾ। ਹਾਂਜੀ ਮਿੱਤਰੋ, ਇਹ ਹੀ ਅੱਜ ਦੀ ਵੀਡੀਓ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.